ਸਿਹਤ ਵਿਭਾਗ ਵੱਲੋਂ ਅੱਜ ਸਵੇਰੇ ਸੈਲੂਨ ਸੰਚਾਲਕ ਖਿਲਾਫ ਕੇਸ ਦਰਜ ਕੀਤੇ ਜਾਣ ਮਗਰੋਂ ਸੈਲੂਨ ਨੂੰ ਸੀਲ ਕਰਨ ਦੇ ਬਾਵਜੂਦ ਖੰਨਾ ਵਿੱਚ ਅਪਲਾਈ ਕੀਤੀ ਦਵਾਈ ਲੈਣ ਵਾਲਿਆਂ ਦੀ ਭੀੜ ਦੇਖਣ ਨੂੰ ਮਿਲੀ। ਗੰਜੇਪਨ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਵੱਡੀ ਗਿਣਤੀ ਵਿੱਚ ਲੋਕ ਆਪਣੇ ਸਿਰ ਤੇ ਲਗਾਉਣ ਵਾਲੀ ਦਵਾਈ ਲੈਣ ਲਈ ਪਹੁੰਚੇ ਅਤੇ ਅੱਜ ਸੈਲੂਨ 'ਚ ਦਵਾਈ ਲੈਣ ਆਏ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਤੋਂ ਅਜੇ, ਲੁਧਿਆਣਾ ਤੋਂ ਮਨਦੀਪ, ਸਾਹਨੇਵਾਲ ਤੋਂ ਚੰਡੀਗੜ੍ਹ ਤੋਂ ਆਏ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹ 2 ਤੋਂ 3 ਵਾਰ ਆਪਣੇ ਸਿਰ ਤੇ ਦਵਾਈ ਲਗਾ ਚੁੱਕੇ ਹਨ, ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਿਆ। ਉਸਨੇ ਦਵਾਈ ਦਾ ਅਸਰ ਵੀ ਦੇਖਿਆ ਹੈ ਅਤੇ ਉਸਦੇ ਸਿਰ ਤੇ ਵਾਲ ਉਗਣੇ ਸ਼ੁਰੂ ਹੋ ਗਏ ਹਨ। ਲੋਕਾਂ ਨੇ ਕਿਹਾ ਕਿ ਮਾਮਲੇ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਸਰ, ਕਿੱਥੋਂ ਆਏ ਤੁਸੀਂ?
ਜੀ, ਮੈਂ ਸਾਹਨੇਵਾਲ ਤੋਂ ਆਇਆ ਜੀ।
ਅੱਛਾ, ਕੀ ਕਰਨ ਆਏ ਸੀ ਇੱਥੇ?
ਜੀ, ਇੱਥੇ ਵਾਲਾਂ ਦੇ ਬਾਰੇ ਆਇਆ ਠੀਕ ਕਰਾਉਣ।
ਅੱਛਾ ਜੀ।
ਤੇ 2 ਹਫ਼ਤੇ ਹੋਇਆ ਜੇ ਮਸਾਂ ਇਹਨੂੰ, ਤੀਸਰੇ ਹਫ਼ਤੇ ਇਹ ਹੋ ਗਿਆ ਹਾਲ।
ਪਹਿਲਾਂ ਦੋ ਵਾਰੀ ਆ ਚੁੱਕੇ ਹੋ ਤੁਸੀਂ ਇੱਥੇ?
ਹਾਂਜੀ, ਦੋ ਵਾਰੀ ਆ ਚੁੱਕਿਆ ਤੇ ਇਹ ਤੀਸਰਾ ਚੱਕਰ ਹੈ ਜੀ।
ਤੇ ਅੱਜ ਤਾਂ ਸਲੂਨ ਸੀਲ ਹੋ ਚੁੱਕਿਆ, ਪਤਾ ਕਿਉਂ ਆਇਆ? ਸੀਲ ਹੋ ਚੁੱਕਾ ਹੈ।
ਹਾਂਜੀ ਹਾਂਜੀ, ਅੱਜ ਹੀ ਆਇਆ ਜੀ।
ਤੁਹਾਨੂੰ ਪਤਾ ਨਹੀਂ ਹੈ ਕਿ ਸੰਗਰੂਰ ਦੇ ਵਿੱਚ ਜਿਹੜੇ ਲੋਕਾਂ ਨੇ ਦਵਾਈ ਲਾਈ ਸੀ, ਕੁਝ ਉਹਨਾਂ ਦੇ ਉੱਤੇ ਅੱਖਾਂ ਉੱਤੇ ਕਹਿੰਦੇ ਕਿ ਇਨਫੈਕਸ਼ਨ ਵਗੈਰਾ ਹੋ ਗਿਆ, ਇਸ ਚੀਜ਼ ਬਾਰੇ ਤੁਹਾਨੂੰ ਪਤਾ ਹੈ?
ਜੀ ਨਹੀਂ ਪਤਾ ਚੱਲਿਆ ਜੀ ਮੈਨੂੰ।
ਜਦੋਂ ਤੁਸੀਂ ਇੱਥੇ ਦਵਾਈ ਲਵਾਉਣ ਆਏ ਸੀ, ਤੁਹਾਡੇ ਕੋਈ ਅੱਖਾਂ ਦੇ ਇਨਫੈਕਸ਼ਨ ਵਗੈਰਾ ਕੋਈ ਹੋਇਆ ਸੀ?
ਹਾਂਜੀ।
ਕੋਈ ਬਾਤ
ਜੀ ਨਹੀਂ, ਸਿਰ ਤੇ ਖਾਲੀ ਹੋਏ ਸੀਗੇ ਦਾਣੇ ਵੀਰੇ, ਉਸ ਤੋਂ ਬਾਅਦ ਕੁਛ ਨਹੀਂ ਆਇਆ।
ਉਸ ਤੋਂ ਬਾਅਦ ਕੁਝ ਨਹੀਂ ਹੋਇਆ?
ਨਾ ਜੀ, ਨਹੀਂ ਜੀ।
ਤਾਂ ਕਿੰਨੀ ਵਾਰ, ਦੋ ਵਾਰ ਦਵਾਈ ਲੈ ਚੁੱਕੇ ਹੋ?
ਹਾਂਜੀ।
ਤੇ ਅੱਜ ਦੇ ਬਾਰੇ ਤੁਹਾਨੂੰ ਪਤਾ ਸੀ ਇੱਥੇ ਸਲੂਨ?
ਜੀ ਨਹੀਂ, ਅੱਜ ਦੇ ਬਾਰੇ ਨਹੀਂ ਪਤਾ, ਤੀਸਰਾ ਰਾਊਂਡ ਹੈਗਾ ਜੀ ਮੇਰਾ ਇੱਥੇ।
ਹਾਂਜੀ ਭਾਜੀ, ਮੈਂ ਰਾਕੇਸ਼ ਕੁਮਾਰ, ਚੰਡੀਗੜ੍ਹ।
ਹਾਂ, ਕੀ ਨਾਮ ਹੈ ਆਪਣਾ? ਕਿੱਥੋਂ ਆਏ ਹੋ ਸਰ ਤੁਸੀਂ? ਤਾਂ ਪਹਿਲਾਂ ਵੀ ਤੁਸੀਂ ਇੱਥੇ ਆਏ ਹੋ?
ਪਹਿਲੀ ਇੱਕ ਵਾਰ ਮੈਂ ਲਗਾ ਚੁੱਕਿਆ। ਮੈਨੂੰ ਤਾਂ ਥੋੜ੍ਹਾ ਜਿਹਾ ਫਰਕ ਲੱਗਿਆ ਜੀ, ਕੋਈ ਮੈਨੂੰ ਇਨਫੈਕਸ਼ਨ ਕੋਈ ਅੱਖਾਂ ਦਾ ਕੋਈ ਕੁਛ ਨਹੀਂ ਥਾ, ਔਰ ਵੈਸੇ ਵੀ ਫਰਕ ਲੱਗਿਆ, ਇਹ ਦੇਖੋ ਤੁਸੀਂ, ਠੀਕ ਹੈ ਨੀ, ਕੋਈ ਇੱਦਾਂ ਦੀ ਕੋਈ ਗੱਲ।
ਹੂੰ ਹੂੰ ਹੂੰ। ਨਹੀਂ ਸਰ, ਜਿਵੇਂ ਕੱਲ੍ਹ ਦੇਖਿਆ ਜਾਂਦਾ ਕਿ ਸੰਗਰੂਰ ਦੇ ਵਿੱਚ ਪਰਸੋਂ ਜਿਹਦੀ ਇੱਕ ਦਵਾਈ ਲੱਗੀ ਸੀ, ਲੋਕਾਂ ਕੈਂਪ ਲਾਇਆ ਗਿਆ ਸੀ ਇਹਨਾਂ ਵੱਲੋਂ, ਨੈਨਕ ਸਲੂਨ ਵਾਲਿਆਂ ਵੱਲੋਂ, ਉੱਥੇ ਕਹਿੰਦੇ ਕਿ ਲੋਕਾਂ ਦੇ ਇਨਫੈਕਸ਼ਨ ਵਗੈਰਾ ਹੋ ਗਿਆ, 60 ਤੋਂ 65 ਬੰਦੇ ਨੇ।
ਫਿਰ ਦੇਖੋ ਜੀ, ਉਰੇ ਵੀ ਦੇਖੋ ਕਿੰਨੇ ਬੰਦਿਆਂ ਨੇ ਲਵਾਇਆ ਹੋਇਆ, ਲਵਾਉਣੇ ਆ ਰਹੇ ਹੈ। ਜੇ ਹੋਣਾ ਹੈ, ਜਿਸ ਤਰ੍ਹਾਂ ਤੁਸੀਂ ਸੰਗਰੂਰ ਦਾ ਦੱਸਿਆ, ਤੇ ਇੱਥੇ ਵੀ ਬੰਦਿਆਂ ਨੂੰ ਕਈਆਂ ਨੂੰ ਹੋਣਾ ਚਾਹੀਦਾ।
ਭਾਜੀ, ਉਹ ਲਾਉਣ ਤੋਂ ਪਹਿਲਾਂ ਦੱਸਦੇ ਨੇ।
ਡੇਲੀ ਦਾ 500-700 ਬੰਦਾ ਆ ਰਿਹਾ ਇਹਨਾਂ ਦੇ ਪਾਸ, ਤੇ ਇਸ ਹਿਸਾਬ ਤੇ ਤਾਂ ਹਜ਼ਾਰਾਂ ਦੇ ਹਿਸਾਬ ਤੇ ਬੰਦੇ ਹੋਣੇ ਚਾਹੀਦੇ ਆ। ਸਾਨੂੰ ਇਨਫੈਕਸ਼ਨ ਹੁੰਦਾ ਤਾਂ ਅਸੀਂ ਆਉਂਦੇ ਹੀ ਨਾ।
ਉਹ ਜੀ ਦੱਸਦੇ ਨੇ ਨਾਲੇ।
ਜਿਸ ਤਰ੍ਹਾਂ ਹੁਣ ਤੁਸੀਂ ਪੁੱਛਦੇ, ਅਸੀਂ ਐਂਟੀ ਹੁੰਦੇ ਇਹਨਾਂ ਦੇ।
ਮਤਲਬ ਜੇ ਤੁਹਾਨੂੰ ਰਿਜ਼ਲਟ ਹੈਗਾ ਹੈ ਤਦੀ ਤੁਸੀਂ ਇੱਥੇ ਆ ਰਹੇ ਹੋ, ਠੀਕ ਹੈ ਨਾ?
ਹਾਂਜੀ ਹਾਂਜੀ, ਜੀ ਜੀ ਜੀ, ਆਹ ਤੁਹਾਡੇ ਸਾਹਮਣੇ ਹੈ ਜੀ, ਆਹ ਦੇਖੋ, ਇਹ ਦੇਖੋ।
ਬਿਲਕੁਲ।
ਹਾਂਜੀ, ਮੇਰੇ ਪਾਸ ਫੋਟੋਆਂ ਵੀ ਹੈ, ਜਿਸ ਵੇਲੇ ਮੈਂ ਲਵਾ ਕੇ ਲਵਾਉਣੇ ਆਇਆ ਤਾਂ ਉਸ ਤੋਂ ਬਾਅਦ ਦੀ ਹੁਣ ਤੁਸੀਂ ਦੇਖ ਲਓ।
ਭਾਜੀ, ਨਾਲੇ ਉਹ ਲਗਾਉਣ ਤੋਂ ਪਹਿਲਾਂ ਦੱਸਦੇ ਨੇ।
ਉਹਨਾਂ ਦੀ ਪਹਿਲੇ ਸ਼ਰਤ ਇਹ ਹੁੰਦੀ ਜੀ, ਆਪਣੇ ਮੋਬਾਈਲ 'ਚ ਜਿਹੜੀ ਹੈ ਆਪਣੇ ਹੈਡ ਦੀ ਆਪਣੇ ਉਹ ਬਣਾ ਲਓ ਮੂਵੀ, ਠੀਕ ਹੈ ਜੀ। ਲਾਉਣ ਤੋਂ ਪਹਿਲੇ ਵੀ ਕਹਿੰਦੇ ਵੀ ਕਿਸੇ ਬੰਦੇ ਦੇ ਅੱਖਾਂ 'ਚ ਇਨਫੈਕਸ਼ਨ ਹੋ ਗਿਆ ਤਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ।
ਹਾਲੇ ਸਰ, ਹੁਣ ਸਲੂਨ ਤਾਂ ਟੋਟਲ ਸੀਲ ਕਰ ਦਿੱਤਾ ਗਿਆ।
ਹਾਂਜੀ।
ਜਿਹੜਾ ਸਲੂਨ ਹੈ, ਸੀਲ ਕਰ ਦਿੱਤਾ ਗਿਆ, ਉਹਨਾਂ ਦੇ FIR
ਦੇਖੋ, ਫਿਲਹਾਲ ਤਾਂ ਜਾਉਂਗੇ ਜਾਂ ਖੁੱਲ੍ਹੇਗਾ ਫਿਰ ਆਉਂਗੇ।
ਜੇ ਦੁਬਾਰੇ ਲੱਗੇ, ਅਸੀਂ ਆਵਾਂਗੇ ਦੁਬਾਰੇ ਲਵਾਉਣ।
ਦੁਬਾਰਾ ਕਈ ਬੰਦੇ ਹੁੰਦੇ ਆ।
ਜੇ ਦੁਬਾਰਾ ਲੱਗੇ ਤਾਂ ਇਹ ਮਨਦੀਪ ਸਿੰਘ ਨਾਮ ਆ, ਮੈਂ ਲੁਧਿਆਣੇ ਤੋਂ ਆਇਆ ਜੀ। ਮੈਂ ਇੱਕ ਵਾਰੀ ਲਵਾ ਚੁੱਕਿਆ ਵਾਂ, ਦੂਜੀ ਵਾਰੀ ਆਇਆ ਵਾਂ। ਤੇ ਜੀ ਇਹ ਜਦੋਂ ਵੀ ਲਾਉਂਦੇ ਆ ਨਾ, ਇਹ ਪਹਿਲਾਂ ਦੱਸਦੇ ਨੇ ਲੋਕਾਂ ਨੂੰ ਕਿ ਤੁਹਾਡੀ ਕੋਈ ਦਵਾਈ ਤਾਂ ਕਿਸੇ ਚੀਜ਼ ਦੀ ਦਵਾਈ ਨਹੀਂ ਚੱਲਣੀ ਚਾਹੀਦੀ, ਤੇ ਨਾਲੇ ਆਪਣੀ ਜਦੋਂ ਲਵਾਉਣੀ ਆ ਨਾ, ਆਪਣੀ ਅੱਖਾਂ ਤੇ ਤੁਸੀਂ ਆਪ ਦੇਖਣਾ ਵਾ। ਨਹੀਂ ਧੋਂਦੇ ਵੀ ਆ ਜੀ ਤੇ ਆਪਣੀ ਕੇਅਰ ਕਰਕੇ ਸਾਨੂੰ ਧਵਾਉਂਦੇ ਆ।
ਇਸ ਤਰ੍ਹਾਂ ਧੋਂਦੇ ਕਿਸੇ ਢੰਗ ਨਾਲ ਹੈ?
ਇਹ ਜੀ ਜਿੱਦਾਂ ਸਲੂਨ ਦੇ ਵਿੱਚ ਪਿੱਛੇ ਸੇ ਕਰਕੇ ਉੱਪਰ ਪਾਣੀ ਪਾ ਕੇ ਆਪ ਧੋਂਦੇ ਨੇ, ਠੀਕ ਹੈ ਨਾ ਜੀ? ਜੇ ਤੁਸੀਂ ਇੱਦਾਂ ਧੋਂਗੇ, ਅੱਖਾਂ ਤੇ ਤਾਂ ਪਾਣੀ ਪਊਗਾ ਹੀ ਪਊਗਾ, ਰਿਐਕਸ਼ਨ ਹੋਣੀ ਆ।
ਕੋਈ ਪੈਸਾ ਨਹੀਂ ਲੈਂਦੇ ਜੀ।
ਠੀਕ ਆ ਜੀ? ਕੇਅਰ ਆਪਾਂ ਕਰਨੀ ਆ ਜੀ।
ਲੋਕਾਂ ਸੰਗਰੂਰ ਦੇ ਵਿੱਚ ਲੋਕਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਲੋਕ ਆਪ ਧੋਣ ਲੱਗ ਪਏ ਨੇ।
ਜੇ ਦੇਖੋ, ਮੇਰੀ ਗੱਲ ਸੁਣੋ, ਉੱਥੇ ਹਜ਼ਾਰਾਂ ਦੇ ਨਾਲ ਬੰਦੇ ਆਏ ਸੀਗੇ, ਠੀਕ ਹੈ ਨਾ ਜੀ? ਉਹਨਾਂ ਨੇ ਆਪ ਧੋਤੇ ਆ, ਉਹਨਾਂ ਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਹੋਊਗਾ, ਮੈਂ ਸੋਚਦਾ ਨਹੀਂ ਦੱਸਿਆ, ਸਾਨੂੰ ਦੱਸਿਆ ਸੀਗਾ। ਅਸੀਂ ਆਏ ਆ, ਇੰਨੇ ਬੰਦੇ ਇਕੱਠੇ ਹੋਏ ਆ, ਪਾਗਲ ਤਾਂ ਨਹੀਂ ਹੈਗੇ ਜੀ? ਇੰਨੀ ਦੂਰੋਂ ਲੋਕੀ ਆਉਂਦੇ ਨੇ, ਜਿਨ੍ਹਾਂ ਦੇ ਫਰਕ ਪਿਆ ਉਹ ਤਾਂ ਆਏ ਨੇ ਜੀ, ਸਾਰੇ ਆ ਰਹੇ ਆ।
ਭੇਡ ਚਾਲ ਵੀ ਹੋ ਸਕਦੀ ਹੈ।
ਭੇਡ ਚਾਲ ਨਹੀਂ ਜੀ, ਮੇਰੀ ਗੱਲ ਸੁਣੋ, ਜਿਹੜਾ ਅੱਜ ਕੱਲ੍ਹ ਦੇ ਲੋਕ ਜਿਹਨੂੰ ਉੱਪਰ ਜਿਹੜਾ ਉੱਪਰ ਚੜ੍ਹਦਾ ਵਾ, ਚੜ੍ਹਨ ਨਹੀਂ ਦਿੰਦੇ, ਡਿੱਗਣ ਵਾਲੇ ਵੀ ਬਹੁਤ ਨੇ, ਠੀਕ ਹੈ ਨਾ ਜੀ? ਹੁਣ ਸਾਡੇ ਅਸੀਂ ਆਏ ਆ, ਅਸੀਂ ਇੰਨੇ ਜਾਣੇ ਲੋਕੀ ਆਏ ਆ, ਜਿਨ੍ਹਾਂ ਨੂੰ ਫਰਕ ਪਿਆ ਵਾ, ਉਹ ਜਿਨ੍ਹਾਂ ਨੂੰ 6 ਮਹੀਨੇ ਹੋ ਗਏ ਆ, 6 ਵਾਰੀ ਆ ਚੁੱਕੇ ਆ, ਉਹ ਪਾਗਲ ਤਾਂ ਨਹੀਂ ਹੈਗੇ। ਉਹਨਾਂ ਨੂੰ ਫਰਕ ਪਿਆ ਤਾਂ ਹੀ ਤਾਂ ਆਏ ਨੇ ਜੀ।
ਕੋਈ ਪੈਸਾ ਨਹੀਂ ਲੈਂਦੇ।
ਕੋਈ ਪੈਸਾ ਨਹੀਂ ਲੈਂਦੇ। ਪਹਿਲੀ ਗੱਲ ਇੱਕ ਗੱਲ ਮੈਂ ਉਹ ਚ ਵੀਡੀਓ 'ਚ ਦੇਖੀ ਹੈ, ਕਹਿੰਦੇ ਤੇਲ ਵੇਚਣ ਦੇ ਮਾਰੇ ਇਹਨਾਂ ਨੇ ਕਿਹਾ। ਉਹ ਇਹ ਨਹੀਂ ਕਹਿੰਦੇ ਕਿ ਸਾਡਾ ਤੇਲ ਲਵੋ, ਉਹ ਕਹਿੰਦੇ ਆ ਜੀ ਆਪਣਾ ਜਿਹੜਾ ਕੈਮੀਕਲ ਫ੍ਰੀ, ਤੁਸੀਂ ਆਪਣਾ ਤੇਲ ਲਗਾ ਸਕਦੇ ਹੋ। ਇਹ ਨਹੀਂ ਜ਼ਬਰਦਸਤੀ ਨਹੀਂ ਕਰਦੇ ਕਿਸੇ ਨਾਲ। ਤੇ ਜਿਹੜੇ ਉਹਨਾਂ ਨੇ ਕਿਹਾ ਨਾ ਜੀ, ਇਹ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਵੀ ਸਹੀ ਹੈ, ਜੈਨੂਅਨ ਆ।
ਪਰ ਹੁਣ ਫਿਲਹਾਲ ਸਲੂਨ ਬੰਦ ਹੋ ਚੁੱਕਾ।
ਸਲੂਨ ਜੀ ਅਸੀਂ ਸੋਚਦੇ ਹਾਂ ਸਲੂਨ ਬੰਦ, ਚਲੋ ਤੁਸੀਂ ਕਰ ਹੋ ਗਿਆ ਵਾ, ਲੇਕਿਨ ਜਦੋਂ ਇਹ ਲਗਾਉਣਗੇ ਅਸੀਂ ਫੇਰ ਆਵਾਂਗੇ।
ਮੈਂ ਆਪਣਾ
ਜੀ, ਮੇਰਾ ਨਾਮ ਅਜੇ ਸੋਨੀ ਹੈ ਜੀ।
ਕਿੱਥੋਂ ਆਏ ਹੋ ਸਰ ਜੀ?
ਮੈਂ ਬਿਲਾਸਪੁਰ ਹਿਮਾਚਲ ਤੋਂ ਆਇਆ ਜੀ।
ਆ ਪਹਿਲਾਂ ਵੀ ਤੁਸੀਂ ਇੱਥੇ ਆਏ ਹੋ?
ਮੈਂ ਜੀ 10 ਕੁ ਦਿਨ ਪਹਿਲੇ ਲਗਵਾ ਕੇ ਗਿਆ ਥਾ, ਤਾਂ ਉਸ ਤੋਂ ਬਾਅਦ ਮੈਨੂੰ ਜੀ ਬਹੁਤ ਫਰਕ ਲੱਗਿਆ, ਤਾਂ ਅਸੀਂ ਫੇਰ ਦੁਬਾਰਾ ਆਏ ਹਾਂ।
ਜੀ। ਤੇ ਸਰ, ਕੋਈ ਪੈਸਾ ਪੂਸਾ ਵੀ ਲੈਂਦੇ ਹੈਗੇ ਲਵਾਉਂਦੇ?
ਨਹੀਂ ਜੀ, ਪੈਸਾ ਕੋਈ ਨਹੀਂ ਲਿਆ ਉਹਨਾਂ ਨੇ, ਬਲਕਿ ਉਹ ਤਾਂ ਹਰ ਤਰੀਕੇ ਨਾਲ ਬੰਦੇ ਨੂੰ ਗਾਈਡ ਕਰਦੇ ਆ ਜੀ। ਉਹ ਹਰ ਤਰੀਕੇ ਨਾਲ ਦੱਸਦੇ ਆ ਕਿ ਦਵਾਈ ਲਗਾਉਣ ਦਾ ਤਰੀਕਾ ਕਿੱਦਾਂ ਹੈ ਕਿ ਦਵਾਈ ਉਹ ਆਪਣੇ ਆਪ ਲਗਾਉਂਦੇ ਆ, ਫਿਰ ਉਹ ਦੱਸਦੇ ਹੈਗੇ ਆ ਕਿ ਦਵਾਈ ਅੱਖਾਂ 'ਚ ਚੱਲ ਜੇਗੀ ਅਗਰ ਬਚਾਉਣਾ ਹੈ ਉਸ 'ਤੇ। ਉਹ ਬਲਕਿ ਆਪਣੇ ਆਪ ਹੀ ਧੋਂਦੇ ਹੈਗੇ ਆ ਉੱਥੇ, ਠੀਕ ਹੈ ਨਾ ਜੀ? ਆਪਣੇ ਆਪ ਹੀ ਧੋਂਦੇ ਹੈਗੇ ਉੱਥੇ। ਇਹ ਨਹੀਂ ਕਹਿੰਦੇ ਆ ਕਿ ਵੀ ਤੁਸੀਂ ਦਵਾਈ ਲਗਾ ਕੇ ਚਲੇ ਜਾਓ, ਆਪਣੇ ਆਪ ਧੋ ਲਓ। ਨਹੀਂ ਜੀ, ਉਹ ਪੂਰੀ ਮਤਲਬ ਸਰਵਿਸ ਪੂਰੀ ਫੁੱਲ ਦਿੰਦੇ।
ਫਿਲਹਾਲ ਜਿਹੜਾ ਹੈਗਾ ਸੀਲ ਕਰ ਦਿੱਤਾ ਗਿਆ, ਹੁਣ ਤੁਸੀਂ ਕੀ ਕਰੋਗੇ? ਇੱਥੇ ਖੜੋਗੇ ਕਿ ਜਾਂ
ਅਸੀਂ ਤਾਂ ਜੀ ਉਹਨਾਂ ਤਾਂ ਦੇਖੋ ਇੰਨੇ ਲੋਕ ਖੜੇ ਹੈਗੇ ਆ ਉਰੇ, ਅਸੀਂ ਤਾਂ ਉਹਨਾਂ ਵਾਸਤੇ ਹੀ ਕਰਾਂਗੇ, ਅਸੀਂ ਨਾਲ ਹੈਗੇ ਆ, ਬਰਾਬਰ ਦੇ ਨਾਲ ਹੈਗੇ ਆ, ਕਿਉਂਕਿ ਅਗਰ ਕਿਸੇ ਦੀ ਅੱਖਾਂ 'ਚ ਕੋਈ ਫਰਕ ਪਿਆ ਹੈਗਾ ਤਾਂ ਇਹ ਉਹਨਾਂ ਦੀ ਹੀ ਬਦੌਲਤ ਹੈਗਾ ਹੈ। ਉਹ ਉਹਨਾਂ ਨੇ ਖੁਦ ਕਰਿਆ ਹੈ, ਜਿਨ੍ਹਾਂ ਬੰਦਿਆਂ ਨੇ ਆਪਣੇ ਆਪ ਹੀ ਧੋ ਲਿਆ ਜਾਂ ਆਪਣੇ ਹੱਥ ਲਗਾ ਲਏ ਹੈ, ਠੀਕ ਹੈ ਨਾ ਜੀ? ਦਵਾਈ ਆਪਣੇ ਆਪ ਉਹਨਾਂ ਨੇ ਲਗਾ ਲਈ ਹੈ ਕਿਤੇ।
ਅਸੀਂ ਆਪਣੀ ਰਿਸਪੌਂਸਿਬਿਲਿਟੀ ਤੇ ਆਪ ਹੀ ਲਵਾਉਣ ਨੂੰ ਤਿਆਰ ਹਾਂ ਜੇ ਸਾਨੂੰ ਕੋਈ
ਹਾਂਜੀ।
ਇੱਕ ਮਿੰਟ ਬਾਅਦ 'ਚ।
ਕਹੇ।
ਸਰ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਰਮਨ ਖੰਨਾ ਹੈ, District Ayurvedic Officer cum Drug Inspector।
Sir, ਇਹ ਉਸ ਡਿਪਾਰਟਮੈਂਟ ਵੱਲੋਂ ਸੀਲ ਕੀਤਾ ਗਿਆ ਹੈ।
ਇਹ ਕੱਲ੍ਹ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ, ਜਿਹਦੇ 'ਚ ਗੰਜੇਪਣ ਦਾ ਇਲਾਜ ਕਰਦੇ ਸੀ।
ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ, 60-70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ, ਐਲਰਜੀ ਦੇ ਰਿਐਕਸ਼ਨ ਨਾਲ, ਸੋਜਾ, ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ, ਜਿਹਦੇ ਕਰਕੇ ਜਿਹਦਾ ਕਿ ਮਾਣਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ। ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ। ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ, ਪਰ ਕਿਉਂਕਿ ਜਿਹੜਾ ਇਹ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ, ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ, ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬਣਦੀ ਹੈ। ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ, ਉਦੋਂ ਇਹ ਬੰਦ ਸੀ, ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ। ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ। 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ। ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ, ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ। ਅਸੀਂ ਇੱਥੇ ਚੈਕਿੰਗ ਕਰਾਂਗੇ, ਜੋ ਪ੍ਰੋਡਕਟ ਉਹ ਲਗਾਉਂਦੇ ਹੈ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ, ਕਿਹੜੀ ਕੰਪਨੀ ਤੋਂ ਬਣਾਇਆ ਗਿਆ ਹੈ, ਉਹ ਸਾਰਾ ਕੁਝ ਦੇਖਿਆ ਜਾਊਗਾ। ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਸੀਲ ਕਦ ਤੱਕ ਖੁੱਲ ਜਾਏਗੀ ਜੀ ਇਹਨਾਂ ਦੀ?
ਜਦੋਂ ਉਹ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ।
ਸਰ, ਉਹ ਤੇ ਅੰਦਰ FIR ਵੀ ਦਰਜ ਹੋਈ ਹੋਈ ਉਹਨਾਂ ਤੇ?
FIR ਵੀ ਦਰਜ ਹੋਈ ਹੈ ਉੱਥੇ ਸੰਗਰੂਰ, ਹਾਂਜੀ।
ਕਿੰਨੇ ਬੰਦੇ ਦਾ ਪਤਾ ਕੁਛ, ਕਿੰਨੇ ਬੰਦੇ ਦੇ?
ਦੋ ਬੰਦੇ ਸੀਗੇ ਜੀ, ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਹੈ। ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ, ਉਹ ਦੋਨਾਂ ਦੇ ਖਿਲਾਫ।
ਠੀਕ ਹੈ ਸਰ, ਠੀਕ ਹੈ।